ਲਓ ਜੀ, ਅਸੀਂ ਚਾਚਾ ਭਤੀਜਾ
ਮੈਂ ਕਿਹਾ ਇਹਦੇ ਰਿਕਾਰਡਿੰਗ ਹੋ ਜੂਗੀ, ਮੈਂ ਦੱਸ ਤਾਂ ਦਿੰਦਾ।
ਅੱਜ ਮੌਕਚਰ ਵੀ ਚੈੱਕ ਕਰਦੇ ਆਂਗੇ,
ਹੈਗੇ ਜੀ। ਲਓ ਜੀ, ਹੈਪੀ ਕਹਿੰਦਾ ਜੀ ਦੋ ਮਿੰਟ ਰੁਕ ਜਾਓ ਜੀ, ਆਪਾਂ ਵੇਟ ਕਰ ਰਹੇ ਹਾਂ।
ਪਰ ਲੇਬਰ ਵਾਲੇ ਇਹਨੂੰ ਗੱਪਾਂ ਦਾ ਸਰਦਾਰ ਕਹਿੰਦੇ ਆ। ਚੱਲਦੇ ਆ ਆਪਾਂ ਡੰਪ ਤੇ, ਉੱਥੇ ਜਾ ਕੇ ਸ਼ੂਟ ਕਰਦੇ ਆ, ਜੇ ਕੁਛ ਰਾਹ 'ਚ ਮਿਲਿਆ ਤਾਂ ਉਹ ਵੱਖਰਾ ਦੇਖ ਲੈ। ਇੱਕ ਟਰਾਲੇ ਤੋਂ ਦੋ ਸੌ ਇਕਾਹਠ ਇਕਾਹਠ ਰੁਪਏ ਆਉਂਦੇ। ਕਿੰਨੇ ਜਾਣੇ ਸੀਗੇ?
ਚਾਰ ਪਾਰਟਨਰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਆਪਾਂ ਆਏ ਵੇ ਡੰਪ ਤੇ ਜੀ, ਆਪਾਂ ਮੌਕਚਰ ਚੈੱਕ ਕੀਤਾ ਹੈਗਾ। ਲਓ ਜੀ, ਆਪਾਂ ਇਹਨਾਂ ਦੇ ਹੁਣ ਗੇਟ ਪਾਸ ਬਣਾ ਦਈਏ।
ਲਓ ਜੀ, ਗਿਆਨੀ ਨੂੰ ਪਰਚੀਆਂ ਦੇ ਰਹੇ ਹਾਂ ਜੀ ਆਪਾਂ।
ਸੱਚ ਦਾ ਭਰਿਆ ਭਰਿਆ ਪਵਾਇਆ ਸੀ ਸੀਰੇ।
ਹਾਂਜੀ, ਦੂਜੇ ਨੰਬਰ ਤੇ ਸੋਡਾ ਹੈਗਾ।
ਹਾਂਜੀ, ਸੌਖਾ ਦੁੱਖ।
ਆਇਆ ਟੋਕਣ ਘਟਾਲਾ ਨਹੀਂ ਹੁੰਦਾ ਤਾਂ ਨਾ ਹੋਵੇ ਚੈਟ ਦੇ ਵਿੱਚ। ਹੁਣ ਤੂੰ ਕਿੱਧਰ ਪਿੱਛੇ ਡਾਈ ਜਾਂਦਾ ਨੂੰ? ਚਾਚਾ ਆਰੀ ਲਿਆਂਦੀ, ਆਰੀ। ਚਾਹ ਪੀ ਲਾ। ਮਾਰੀ ਮਾਰੀ, ਖੜ ਜਾ, ਮੈਂ ਉਹਨਾਂ ਛਿੱਤਰ ਲਾਈ ਇਹਦੇ ਦੋ। ਪੰਜਾਬ ਕਿਹੜਾ ਮਾੜਾ ਹੈਗਾ ਭੈਣ ਨੇ, ਦੇਖ ਮੌਜਾਂ ਕਰਦੇ ਆ, ਸਰਦਾਰੀ ਕਰਦੇ ਆ। ਆਹ ਮੁੰਡਾ ਜੀ ਸੋਲਾਂ ਸਾਲਾਂ ਦਾ ਇਹ ਮੁੰਡਾ ਹੈਗਾ।
ਸਾਡੂ ਦੇ ਕਰ ਬੇ ਜੀਜਾ ਮਿਲ ਗਿਲ ਜਾਇਆ ਕਰ ਸਾਲੀ।
ਜੀਜਾ ਮਿਲ ਗਿਲ ਜਾਇਆ ਕਰ ਸਾਲੀ ਨੂੰ।
ਤਾਂ ਲਓ ਜੀ, ਡੰਪ ਤੇ ਚੱਲਦੇ ਆ। ਅੱਜ ਗੱਡੀ ਆ ਜਿਹੜੀ ਉਹ ਵੱਡੇ ਬਾਈ ਨੇ ਲੈ ਕੇ ਜਾਣੀ ਆ, ਆਪਾਂ ਨੂੰ ਸਕੂਟਰੀ ਲੈ ਕੇ ਜਾਣੀ ਪਊਗੀ। ਇਹ ਦਸ ਵੱਜਣ ਵਾਲੇ ਆ, ਤਿੰਨ ਚਾਰ ਮਿੰਟ ਹੈਗੇ। ਤੇ ਚੱਲਦੇ ਆ ਆਪਾਂ ਡੰਪ ਤੇ, ਉੱਥੇ ਜਾ ਕੇ ਸ਼ੂਟ ਕਰਦੇ ਆ, ਜੇ ਕੁਛ ਰਾਹ 'ਚ ਮਿਲਿਆ ਤਾਂ ਉਹ ਵੱਖਰਾ ਦੇਖ ਲੈ। ਲਓ ਜੀ, ਆਪਾਂ ਆ ਗਏ ਬਾਹਰ ਤੇ ਧੁੰਦ ਫੇਰ ਵੀ ਅੱਜ ਵੀ ਬਹੁਤ ਜ਼ਿਆਦਾ ਹੀ ਹੈਗੀ। ਤੇ ਚੱਲਦੇ ਆ, ਮਿਲਦੇ ਆ ਆਪਾਂ ਤੁਹਾਨੂੰ ਡੰਪ ਤੇ ਜਾ ਕੇ। ਤਾਂ ਕਾਫੀ ਧੁੰਦ ਆ ਤੇ ਠੰਡ ਬਹੁਤ ਜ਼ਿਆਦਾ, ਤੇ ਮੈਂ ਕੋਟ ਵੀ ਨਹੀਂ ਪਾਇਆ, ਮੈਂ ਜੈਕਟ ਵੀ ਪਾ ਕੇ ਆ ਗਿਆ। ਪਹਿਲਾਂ ਉਹਨੂੰ ਐਂ ਸੀਗਾ ਮੈਂ ਗੱਡੀ 'ਤੇ ਜਾਣਾ ਗਾ, ਪਰ ਗੱਡੀ ਦਾ ਐਲਾਨ ਆ ਜਿਹੜਾ ਉਹ ਵੱਡੇ ਬਾਈ ਨੇ ਕਰ ਦਿੱਤਾ ਕਿ ਅਸੀਂ ਜਾਣਾ ਹੈਗਾ ਕਿਤੇ ਬਾਹਰ, ਤਾਂ ਕਰਕੇ ਆਪਾਂ ਨੂੰ ਸਕੂਟਰੀ ਲੈ ਕੇ ਜਾਣੀ ਪਈ। ਇੱਕ ਟਰਾਲੇ ਤੋਂ ਦੋ ਸੌ ਇਕਾਹਠ ਇਕਾਹਠ ਰੁਪਏ ਆਉਂਦੇ। ਕਿੰਨੇ ਜਾਣੇ ਸੀਗੇ?
ਚਾਰ ਪਾਰਟਨਰ।
ਚਾਰ ਸੀਗੇ। ਠੀਕ ਆ,
ਤਿੰਨ ਤਾਂ
ਚਾਰ ਪੰਜ
ਠੀਕ ਆ, ਠੀਕ ਆ।
ਖੜੇ, ਇੱਕ ਗੁੱਜਰ ਮੇਲਾ ਫਿਲਮ ਵਾਲਾ।
ਇਹਨਾਂ ਦੀ ਅੱਜ ਪੇਮੈਂਟ ਕਰਨੀ ਪਊਗੀ, ਨਹੀਂ ਤਾਂ ਔਖਾ ਹੋ ਜਾਊਗਾ।
ਹੋਰ।
ਇਹ ਵੱਡੀ ਪੇਮੈਂਟ ਆ ਤੇ ਇਹਦਾ
ਕੈਸ਼ ਕੈਸ਼ ਪੇਮੈਂਟ।
ਸਹੀ ਗੱਲ।
ਅਕਾਊਂਟ 'ਚ ਪਾਉਣੀ ਪਊ ਯਾਰ, ਐਡੀ ਪੇਮੈਂਟ ਕੈਸ਼ ਚੈੱਕ ਚੁੱਕ ਦੇਣਾ ਪਊ ਇਹ ਤਾਂ।
ਇਹ ਚੈੱਕ ਚੈੱਕ ਦੇਣਾ ਪਊਗਾ।
ਬਸ ਦੇ ਦੋ ਹੀ ਦੇ ਦੋ।
ਦੇ ਦਾਂਗੇ ਕੋਈ ਨਾ।
ਇੱਕ ਤੇ ਹੀ ਹੋਣ ਦਿਓ ਕੰਮ, ਅੱਜ ਵੇਖੀ ਜਾਊਗੀ ਹੁਣ।
ਠੀਕ ਆ,
ਹਾਈ ਫਾਈ ਹੋਣ ਦੇ ਕੰਮ।
ਚੈੱਕ ਦੇ ਦਾਂਗੇ ਕੋਈ ਨਾ। ਡੰਪ ਤੇ ਬਹੁਤ ਟਰੈਕਟਰ ਆਏ ਖੜੇ ਹੈਗੇ, ਖਾਲੀ ਹੋ ਕੇ ਸਾਰੇ ਆ ਜਾਣੇ ਅੱਜ, ਕਿਉਂਕਿ ਰਾਤ ਨੂੰ ਖਾਲੀ ਹੋਈ ਜਾਂਦੇ ਹੈਗੇ, ਰੈਲ ਬਹੁਤ ਆ ਗਈ। ਅੱਛਾ, ਇੱਧਰ ਲੱਗਿਆ ਪਿਆ ਹੈਪੀ ਵਾਲਾ ਟਰੈਕਟਰ ਭਰੀ ਜਾਂਦੇ ਆ।
ਚਾਹ ਪੀਓ। ਹਾਂ, ਭਰ ਲਓ ਭਰ ਲਓ, ਲਾ ਲਓ ਲਾ ਲਓ।
ਜਿਵੇਂ ਬਾਈ
ਰੱਸੇ ਚੋਰੀ ਕਰਦਾ ਕਹਿੰਦੇ।
ਉਹ ਵਿੱਚ ਤੇ ਗਲਤ ਚੀਜ਼ ਬੋਲ ਵਿੱਚ ਉਹ ਮੈਂ ਕਿਹਾ ਇਹਦੇ ਰਿਕਾਰਡਿੰਗ ਹੋ ਜੂਗੀ, ਮੈਂ ਦੱਸ ਤਾਂ ਦਿੰਦਾ।
ਆਹ ਦੇਖ ਲੈ, ਤਿੰਨ ਰੰਗ, ਤਿੰਨ ਰੰਗ ਆ ਗਏ।
ਤੂੰ ਫੇਰ ਕੀ ਆ, ਦੱਸ ਦੇ, ਐਡੀ ਕੀ ਗੱਲ ਆ।
ਪਤਾ ਲੱਗਦਾ
ਉਹ ਕਿੱਥੇ ਆ ਬਾਕੀ ਟਰਾਲੇ ਤੇਰੇ?
ਓਏ ਕੰਮ ਕਰਦਾ ਪਤਾ ਲੱਗਦਾ।
ਆਈ ਜਾਂਦੇ
ਤੁਰ ਪਏ ਜਾਂ ਤੁਰਨੇ ਆ?
ਤੁਰ ਪਏ ਤੁਰ।
ਤੁਰ ਪਏ,
ਸਬੂਤ ਬਾਈ ਪੱਕਾ ਲੈਂਦਾ ਵੀਡੀਓ ਚ, ਦੱਸੋ ਤੁਰ ਪਏ ਕਿ ਨਹੀਂ ਤੁਰ ਪਏ?
ਠੀਕ ਆ। ਤਾਂ ਆਪਾਂ ਚੱਲ ਕੇ ਆਉਂਦੇ ਆ ਜੀ, ਤਾਂ ਸਟੈਂਡ ਲੱਗਿਆ ਰਹਿ ਗਿਆ ਸਕੂਟਰੀ ਦਾ। ਸਿਧਾਣੇ ਵਾਲੇ ਕੋਲ ਜਾ ਕੇ ਆਉਂਦੇ ਹੈਗੇ, ਮਾਰਦੇ ਆ ਗੇੜਾ, ਟਰਾਲਾ ਭਰਵਾ ਲੈਂਦੇ ਉਹਨਾਂ ਤੋਂ। ਆਹ ਆਉਂਦੀ ਟੀਮ ਮੈਨੂੰ ਲੱਗਦਾ ਤਾਂ ਪੂਰੀ ਇਹਦਾ ਕਸੇ ਆਉਂਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਵਾਲੇ ਤੱਕ ਵੀਡੀਓ ਬਣਾਉਂਦਾ ਦੇਖੋ,
ਕਿਵੇਂ ਆ ਬਾਈ?
ਇਹ ਬਾਈ
ਰਾਸਤੇ ਵਿੱਚ ਆਪਣਾ
ਹੋਰ ਜੀ, ਪਹੁੰਚ ਗਏ?
ਉਹ ਖੜਤਾ ਯਾਰ, ਗੱਲ ਖਾਲਸਾ ਵਿੱਚ
ਉਹ ਮੇਰਾ ਸਾਰਾ ਗੀਤ ਜਿਹਾ ਗਾਉਣ ਲੱਗ ਗਿਆ ਨਾ, ਸਮਝ ਲੱਗ ਜੇ ਨਾ ਵਾਸਤਾ।
ਹੋਰ ਬਾਈ ਕਿਵੇਂ ਆ?
ਭਰ ਦੋ ਯਾਰ।
ਠੀਕ ਆ, ਹੋਰ ਜੀ
ਇਹ ਬਾਈ ਟਰੈਕਟਰ ਸਟਾਰਟ ਨਹੀਂ ਹੁੰਦਾ, ਇਹਦਾ ਕੋਈ ਹੱਲ ਕੀ ਕਰਾਇਆ ਜਾਵੇ?
ਕਿਹਦਾ?
ਆ ਗੱਗੀ ਦਾ ਯਾਰ ਬਹੁਤ ਮੱਥਾ ਮਰਾਇਆ ਉਹਨੇ ਤੜਕੋਂ ਦਾ ਯਾਰ।
ਤੇ ਆਪਣੇ ਆਲ ਲਿਆਓ, ਆਪਣੇ ਆਲ ਲਿਆਓ।
ਹੈ
ਓਏ ਆਪਣੇ ਵਾਲੇ ਦੇ ਵੀ ਰੌਲੇ ਪਈ ਜਾਂਦੇ ਆ ਸਾਰੇ।
ਉਹ ਕੋਈ ਨਾ, ਮੈਂ ਆ ਗਿਆ, ਕੋਈ ਰੌਲਾ ਨਹੀਂ ਪੈਂਦਾ। ਬਥੇਰੇ ਟਰੈਕਟਰ ਤਾਂ ਅੱਠ ਆ ਗਏ ਆਪਣੇ, ਆਉਂਦੇ ਹੈਗੇ ਮਗਰ ਹੋਰ ਦੋ।
ਦਾ ਯਾਰ
ਲਓ ਜੀ, ਆਪਾਂ ਕਾਲੇ ਨੂੰ ਫੋਨ ਲਾ ਲਿਆ, ਸਪੀਕਰ ਤੇ ਲਾ ਲਿਆ ਜੀ ਫੋਨ। ਠੀਕ ਆ,
ਚਲੋ ਜੀ।
ਹੁਣ ਹੁਣ ਠੇਕੇਦਾਰ ਖੁਸ਼ ਹੋ ਗਿਆ।
ਹਾਂ, ਬੱਗ ਬਾਗ ਹੋ ਗਿਆ।
ਭਲਾ ਅੱਗ ਮਾਰ ਆ ਕੀ ਆ ਸਕੂਟਰੀ ਲੈ ਕੇ ਗਿੱਜੀ ਓਏ।
ਮੇਰੀ ਗੱਲ ਸੁਣ ਲਓ ਹੁਣ, ਆਹ ਸਕੂਟਰੀ ਲੈ ਕੇ ਆਈ ਯਾਰ, ਇੱਕ ਪਾਸੇ ਸ਼ੁਰੂ ਕਰ ਲਓ ਉੱਥੋਂ ਖੁੰਝੇ ਤੋਂ।
ਉਹ ਹਾਲੈਂਡ
ਆ ਆ ਚੱਲ ਧਰਮੇ, ਇਹਨੂੰ ਤੋਰ ਲੈ ਕੇ ਚੱਲ ਇਹਨੂੰ ਤਾਂ।
ਇੱਕ ਉਹ ਹਾਲੈਂਡ ਲੈ ਤਾਂ
ਹਾਂ ਲਓ ਜੀ, ਆਪਾਂ ਟਰੈਕਟਰ ਲੈ ਚੱਲੇ ਧਰਮੇ ਵਾਲਾ ਉੱਪਰਲੇ ਪੈੜੇ ਤੇ, ਉੱਤੋਂ ਭਰ ਦਿਆਂਗੇ।
ਆ ਟਰਾਲਾ ਭਰਨਾ ਸਦਾਨੇ ਵਾਲੇ ਨੂੰ।
ਓਏ ਉਹ ਵੀ ਹਾਲੈਂਡ ਤਾਂ ਹੀ ਲੈਣਾ।
ਸਧਾਣੇ ਵਾਲਿਆਂ ਦਾ ਟਰਾਲਾ ਉਹ ਪਹਿਲਾਂ ਆ ਤਾਂ ਭਰ ਲਓ, ਜੇ ਉਹਨੂੰ ਹੋਰ ਟਰੈਕਟਰ ਤੇ ਆਈ ਜਾਂਦੇ ਤੇਲ ਪਾਉਂਦੇ ਆ ਦਿਆਲਪੁਰੇ ਉੱਥੋਂ, ਜਦੋਂ ਉਹ ਆ ਗਿਆ ਮੈਂ ਸਿੱਧਾ ਤਾਂ ਭੇਜ ਦੂੰਗਾ।
ਠੀਕ ਆ ਬਈ, ਉਹ ਉੱਥੋਂ ਭਰ ਦਾਂਗੇ ਤੇਰਾ ਜੀ।
ਹਾਂ ਚਲੋ ਚਲੋ, ਭੇਜਦਾ ਭੇਜਦਾ ਕੋਈ, ਚਲੋ ਤੁਸੀਂ ਚਲੋ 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 ਤੁਸੀਂ ਕੋਈ ਨਾ ਭੇਜ ਦਿਓ।
ਐ
ਅੱਜ ਮੌਕਚਰ ਵੀ ਚੈੱਕ ਕਰਦੇ ਹੈਗੇ ਤਾਂ ਵਾਲੇ ਪੈੜੇ ਦਾ ਕਿੰਨਾ ਕੁ ਆਈ ਜਾਂਦਾ ਹੈਗਾ। ਤੇ ਵੈਸੇ ਆਪਾਂ ਨੂੰ ਕਾਰਡ ਵਗੈਰਾ ਤਾਂ ਕੋਈ ਲੱਗ ਨਹੀਂ ਰਹੀ, ਮੌਕਚਰ ਤਾਂ ਸਾਰਾ ਵੀਹ ਉੱਨੀ ਇੱਕੀ ਦੇ ਵਿੱਚ ਵਿੱਚ ਹੀ ਆ ਰਿਹਾ ਹੈਗਾ। ਮਾੜੀ ਮੋਟੀ ਕਾਟ ਲੱਗਦੀ ਹੋ ਜੇ ਲੱਗਦੀ ਹੋਈ ਤਾਂ। ਤੇ ਫਿਰ ਵੀ ਆਪਾਂ ਅੱਜ ਆਪਣੇ ਮਸ਼ੀਨ ਨਾਲ ਚੈੱਕ ਕਰਦੇ ਹਾਂ ਆਪਣੇ ਪੈੜੇ ਵੀ ਕਿੰਨਾ ਮੌਕਚਰ ਆ ਰਿਹਾ ਹੈਗਾ। ਇਸ ਟਾਈਮ ਜਿਹੜਾ ਟੈਂਪਰੇਚਰ ਮੀਟਰ ਦੱਸ ਰਿਹਾ ਹੈਗਾ ਇੱਥੋਂ ਦਾ, ਉਹ ਹੈਗਾ ਜੀ ਛੇ ਪੁਆਇੰਟ ਸੱਤ ਟੈਂਪਰੇਚਰ ਹੈਗਾ, ਲਗਭਗ ਸੱਤ ਕੁ ਡਿਗਰੀ ਟੈਂਪਰੇਚਰ ਹੈਗਾ ਗਾ, ਸਾਢੇ ਛੇ ਸੱਤ ਡਿਗਰੀ ਟੈਂਪਰੇਚਰ। ਤਾਂ ਇੰਨੀ ਕੁ ਠੰਡ ਵੇਖ ਸਕਦੇ ਹੋ ਤੁਸੀਂ। ਉਹ ਅੱਜ ਘੱਟ ਆ ਗਈ। ਲਾ ਕੇ ਦੇਖੀ ਅੱਜ ਮਾਰੀ, ਇੱਥੇ ਲਾ ਲਓ ਇੱਕ ਸਾਈਡ ਤੋਂ, ਇੱਕ ਵਾਢਿਓ ਚੱਲਿਓ, ਠੀਕ ਆ।
ਉੱਨੀ ਵੀਹ, ਬਸ ਇੰਨਾ ਕੀ ਆਉਂਦਾ ਆਪਣਾ ਪਰਚੀਆਂ ਤੇ ਵੀ, ਉੱਨੀ ਵੀਹ ਆਉਂਦਾ, ਉੱਨੀ ਵੀਹ। ਹਾਂ ਠੀਕ ਆ, ਮੌਕਚਰ ਤਾਂ ਠੀਕ ਆ ਜੀ, ਉੱਨੀ ਵੀਹ ਆ। ਸਾਰਾ ਮਾਲ ਸੁੱਕਾ ਹੀ ਹੈ ਐਤਕੀ ਤਾਂ, ਕੋਈ ਗੱਲੇ ਵਾਲੀ ਕੋਈ ਗੱਲ ਹੀ ਹੈ ਨਹੀਂ ਗੀ। ਜਿਹੜਾ ਪਿਛਲਾ ਡੰਪ ਸੀ ਆਪਣਾ ਉਹ ਬਾਹਲਾ ਉਹ ਸੀਗਾ, ਮਿੱਟੀ ਵਾਲੀ ਸੀਗੀ ਉੱਥੇ। ਇਹ ਰੇਤਾ ਗਾ, ਮਾਲ ਵੀ ਨਹੀਂ ਥੱਲੋਂ ਖਰਾਬ ਹੋਇਆ, ਬਸ ਠੀਕ ਆ। ਲਵਾਓ ਟਰਾਲਾ ਲਵਾਓ ਕਰਾਂ। ਆਪਾਂ ਆਏ ਵੇ ਡੰਪ ਤੇ ਜੀ, ਆਪਾਂ ਮੌਕਚਰ ਚੈੱਕ ਕੀਤਾ ਹੈਗਾ, ਉੱਨੀ ਤੋਂ ਲੈ ਕੇ ਬਾਈ ਦੇ ਵਿੱਚ ਵਿੱਚ ਆ ਰਿਹਾ ਹੈਗਾ ਤੇ ਮੌਕਚਰ ਠੀਕ ਹੈਗਾ, ਸੁੱਕਾ ਹੀ ਆ ਮਾਲ। ਤੇ ਮੁੰਡੇ ਲੱਗ ਗਏ ਭਰਨ ਇੱਧਰੋਂ ਇੱਕ ਵਾਰ, ਫੇਰ ਆਪਾਂ ਆਪਣੇ ਇੱਧਰ ਪੈੜੇ ਆ ਗਏ, ਤੁਹਾਨੂੰ ਪਿੱਛੇ ਦਿਖਾ ਨਾ ਮੈਂ। ਇਹ ਆਓ ਲੱਗੇ ਖੜੇ ਹੈਗੇ, ਇੱਕ ਉਹ ਹੈਗਾ ਤੇ ਇੱਕ ਉੱਧਰ ਪਰੇ ਹੋਰ ਹੈਗਾ, ਉਹ ਦੋ ਪੈੜੇ ਉੱਧਰ ਵੀ ਲੱਗੇ ਵੇ ਹੈਗੇ। ਤੇ ਮੁੜ ਕੇ ਉਦੋਂ ਬਾਅਦ ਉੱਥੋਂ ਚੱਕਾਂਗੇ। ਪਹਿਲਾਂ ਆਹ ਬਹੁਤ ਲੰਮਾ ਹੈਗਾ ਤਾਂ ਇਹ ਚੱਕਰ ਲੱਗਦੇ ਹੈਗੇ। ਇਹ ਤੁਸੀਂ ਦੇਖ ਸਕਦੇ ਹੋ, ਆਹ ਖੁੰਝੇ ਤੋਂ ਲੈ ਕੇ ਆਹ ਖੁੰਝੇ ਤੋਂ ਲੈ ਕੇ ਉਹ ਪਰੇ ਤੱਕ ਹੈਗਾ, ਕਾਫੀ ਲੰਮਾ ਹੈਗਾ ਇਹ। ਤੇ ਪਰ ਇਹ ਉੱਚਾ ਘੱਟ ਲੱਗਿਆ ਸੀਗਾ ਉਸ ਟਾਈਮ, ਕਿਉਂਕਿ ਮਗਰੋਂ ਟਰਾਲੇ ਆ ਜਿਹੜੇ ਉਹ ਮੁੜ ਕੇ ਭਰੇ ਨਹੀਂ ਨਾ ਆਉਂਦੇ ਸੀ, ਕਈਆਂ ਤੇ ਸੱਤ ਲੈਣਾ ਕਈਆਂ ਤੇ ਛੇ ਲੈਣਾ ਆਉਣ ਲੱਗ ਜਾਂਦੀ ਸੀਗੀਆਂ, ਤਾਂ ਕਰਕੇ ਉੱਚਾ ਲੱਗੇ। ਤੇ ਬਾਕੀ ਆਪਣੇ ਆਪ ਭਰ ਕੇ ਖੜਾਏ ਖੜੇ ਆ ਟਰੈਕਟਰ, ਇਹ ਹਜੇ ਬੰਦੇ ਆਏ ਨਹੀਂ ਗੇ। ਇੱਕ ਉਹ ਖੜਾ ਹੈਗਾ ਟਰਾਲਾ ਤੇ ਡਰਾਈਵਰ ਪਹੁੰਚੇ ਨਹੀਂ ਹਜੇ। ਤੇ ਇੱਕ ਟਰੈਕਟਰ ਸਟਾਰਟ ਨਹੀਂ ਹੋਇਆ ਰਾਤ, ਇੱਥੇ ਖੜਾ ਕੇ ਗਿਆ ਸੀਗਾ ਇੱਕ ਬੰਦਾ, ਉਹਨੂੰ ਧੱਕਾ ਧੁੱਕਾ ਲਾ ਕੇ ਇਹਨਾਂ ਨੇ ਦੇਖਿਆ ਸੁਧਾਰੇ ਵਾਲੇ ਨੇ, ਤੇ ਪਰ ਉਹ ਸਟਾਰਟ ਨਹੀਂ ਹੋਇਆ ਹੈਗਾ ਤੇ ਦਿੱਕਤ ਆਈ ਵੀ ਉਹਦੇ ਵਿੱਚ ਵੀ। ਤੇ ਇੱਕ ਹਜੇ ਗੋਪੀ ਦਾ ਟਰਾਲਾ ਖੜਾ, ਉਹ ਉੱਥੇ ਭਰਿਆ, ਉਹ ਨਹੀਂ ਆਇਆ ਹਜੇ ਕਿਉਂਕਿ ਉਹਦੀ ਸੈਲਫ ਖਰਾਬ ਹੋ ਗਈ ਸੀਗੀ, ਤਾਂ ਉਹਨੇ ਸੈਲਫ ਠੀਕ ਕਰਵਾਉਣੀ ਆ ਹਜੇ, ਉਹ ਸੈਲਫ ਠੀਕ ਕਰਵਾ ਕੇ ਫਿਰ ਲੈ ਕੇ ਜਾਊਗਾ। ਤਾਂ ਬਾਕੀ ਆਪਣਾ ਕੰਮ ਚੱਲੀ ਜਾਂਦਾ ਵਧੀਆ। ਤਾਂ ਲੱਗ ਗਏ ਮੁੰਡੇ ਇੱਧਰ ਭਰਨ ਤੇ ਇਹਨਾਂ ਵੱਲ ਦਿੰਦੇ ਆਪਾਂ, ਚੱਲਦੇ ਆ। ਲਓ ਜੀ ਆਪਾਂ ਇਹਨਾਂ ਦੇ ਹੁਣ ਗੇਟ ਪਾਸ ਬਣਾ ਦਈਏ ਟਰੈਕਟਰਾਂ ਦੇ, ਫਿਰ ਆਪਾਂ ਘਰੇ ਜਾਵਾਂਗੇ, ਰੋਟੀ ਪਾਣੀ ਛਕ ਕੇ ਆਵਾਂਗੇ। ਤੇ ਲਓ ਜੀ ਗੇਟ ਪਾਸ ਲੈ ਲਓ ਹੁਣ ਆਪਣੇ, ਜਿਵੇਂ ਨਵੇਂ ਨੰਬਰ ਆ ਗਏ। ਹੈਪੀ, ਓ ਹੈਪੀ ਗੇਟ ਪਾਸ ਲੈ ਲਾ ਬਾਈ।
ਆਹ ਲਓ ਆਪਣਾ ਪਹਿਲਾਂ ਕਰ ਲਓ ਜਮਾਂ ਵੀ।
ਬੈਂਕ ਤੇਰਾ ਸੁਧਾਇਆ ਨੇ ਭਰਿਆ ਸੀ ਨਾ ਕੱਲ ਟਰਾਲਾ?
ਹਾਂਜੀ ਸਰ।
ਓਕੇ। ਧਰਮੇ ਦਾ ਸੀਰੇ ਨੇ ਭਰਿਆ ਸੀਗਾ, ਫੇਰ ਸ਼ਿੰਦੇ ਦਾ ਸੁਧਾਇਆ ਨੇ ਭਰਿਆ ਸੀਗਾ, ਫੇਰ ਗੁੱਜਰ ਵਾਲਾ ਆਪ ਭਰਿਆ, ਤੇ ਇੰਦਰਜੀਤ ਵਾਲਾ
ਸਿਧਾਣੇ ਆਪ ਭਰਿਆ ਸੀ। ਸੀਰੇ
ਸਰ ਜੀ ਪਰਚੀਆਂ
ਸੀਰੇ ਨੇ ਭਰਿਆ,
ਇਹਨਾਂ ਨੇ ਪਤਾ, ਉਹ ਤੁਹਾਨੂੰ ਪਤਾ ਬਸ, ਮੈਨੂੰ ਕੱਲ ਤੇ ਦੂਜਾ ਪਤਾ।
ਓਏ ਇਹਦੇ ਚ ਗਾਣਾ ਗਾ ਓਏ, ਗਾਣਾ ਗਾ ਇਹਦੇ।
ਲਓ ਜੀ, ਗਿਆਨੀ ਨੂੰ ਪਰਚੀਆਂ ਦੇ ਰਹੇ ਆ ਜੀ ਆਪਾਂ।
ਸੱਚ ਦਾ ਭਰਿਆ ਭਰਿਆ ਪਵਾਇਆ ਸੀ, ਸੀਰੇ ਨਹੀਂ ਭਰਿਆ ਫਿਰ।
ਭਰੇ ਭਰਿਆ ਪਵਾਇਆ ਪਾਇਆ ਸੀਗਾ
ਹੂੰ।
ਹਾਂਜੀ,
ਉਹ ਟਰਾਲਾ, ਕਿਹਨੇ ਭਰਿਆ ਸੀ? ਭਰਿਆ ਭਰਿਆ ਪਾਇਆ ਸੀਗਾ ਆਪਾਂ।
ਤੁਸੀਂ ਸਾਨੂੰ ਜੰਗੀ ਰਾਣੇ ਵਾਲੇ, ਜੰਗੀ ਰਾਣੇ ਵਾਲੇ ਦੇ ਜਿਹੜੇ।
ਦੋ ਦਿਨਾਂ ਦੀਆਂ ਜੀ ਦੋਨੇ ਟਰਾਲੇ ਦਿਨ ਸਿੱਬਦੇ ਨੂੰ ਲੈ ਗਏ ਜੀ।
ਕੈਮਰਾ ਤਾਂ ਇੱਧਰ ਤੈਨੂੰ ਜਬ ਦਿਨ ਲੈ ਖੜ ਜਾ ਤੂੰ ਅਜੇ ਕੋਲੇ ਰੱਖ ਯਾਰ।
ਤੂੰ ਹਜੇ ਖਾਲੀ ਜਾਣਾ ਸੀ, ਭਰੇ ਖੜ ਜਾ।
ਲਓ ਜੀ, ਹੈਪੀ ਕਹਿੰਦਾ ਜੀ ਦੋ ਮਿੰਟ ਰੁਕ ਜਾਓ ਜੀ, ਆਪਾਂ ਵੇਟ ਕਰ ਰਹੇ ਹਾਂ।
ਵੇਟ ਕਰ।
ਮੇਰਾ।
ਠੀਕ ਹੈ ਹਰ।
Well vlogger.
Happy ਦਾ ਟਰਾਲਾ ਭਰਿਆ ਪਿਆ ਵੀਰੇ, ਉਹਨੂੰ ਕਾਲ ਸੀਗੀ, ਆਪਾਂ ਉਹਨੂੰ ਆਖਿਆ ਜੀ ਤੁਸੀਂ ਚਲੋ ਕੋਈ ਗੱਲ ਨਹੀਂ ਜੀ, ਅਸੀਂ ਵੇਟ ਕਰ ਲੈਂਦਾ।
ਫਿਰ ਅੰਗਰੇਜ਼ ਵਾਲਾ ਉਹਨਾਂ ਨੇ ਭਰਿਆ ਸੀਗਾ ਕਰੋਨਾ ਵਾਲਾ ਤਾਂ।
ਚੱਲ ਤਾਂ ਤਾਂ ਤਿੰਨ ਸੌ ਇੱਧਰੋਂ ਮਿਹਨਤ ਚ ਬਣ ਗਏ ਬਾਈ, ਇਸ ਮਿਹਨਤ ਦੇ ਪੈਸੇ ਖਾਣੇ।
ਅੱਜ ਬਾਈ ਜੀ ਸੋਲਾਂ ਤਰੀਕ ਆ,
ਸੋਲਾਂ ਇਦਾਂ ਹੀ ਦੱਸਦੇ।
ਪੱਚੀ। ਹਾਂਜੀ ਲਿਆਓ ਜੀ, ਪਹਿਲਾਂ ਪਹਿਲਾਂ ਇੱਕ ਨੰਬਰ
ਸ਼ਮਸ਼ੇਰ ਸਿੰਘ। ਇਹ ਮੈਨੂੰ ਭਰਿਆ ਭਰਾਈ ਆ।
ਭਰਿਆ
ਲਓ ਜੀ, ਅੱਜ ਵਧੀਆ ਧੁੱਪ ਨਿਕਲੀ ਆ ਜੀ। ਗਿਆਨੀ ਜੀ ਨੇ ਕੰਮ ਜਾਣਾ ਜੀ, ਉਹ ਆਪਣਾ ਕੰਮ ਜਲਦੀ ਜਲਦੀ ਨਿਬੇੜ ਰਹੇ ਆ।
ਹਾਂ, ਵੱਢ ਰਹੇ ਆ।
ਇਹਨੂੰ ਬੋਲਾਂ ਤੇ ਰੱਖ ਲਾ ਯਾਰ।
ਪੈਸੇ ਕਿਹੜੇ ਚ ਪਾਉਣੇ?
ਇਹਦੇ ਜਿਹੜਾ ਗੁੱਜਰ ਵਾਲਾ।
ਮੈਂ ਜੋ ਗੱਲ ਵੇਖ ਕੱਢੀ।
ਅੱਛਾ, ਉਹ ਤਾਂ ਆਇਆ ਨੀ ਫਿਰ। ਹਾਂਜੀ, ਦੂਜੇ ਨੰਬਰ ਤੇ ਸੋਡਾ ਹੈਗਾ।
ਹਾਂਜੀ।
ਵਧੀਆ ਕੱਪੂ।
ਆਹ ਤਾਂ ਹੁਣ ਮੈਂ ਜਾਂਦਾ ਟਰੈਕਟਰ 'ਚ ਹੀ ਰੱਖ ਜਾਂਦਾ ਮੈਥੋਂ ਇਹੀ ਗਵਾਈ ਸੀ।
ਲਓ ਜੀ।
ਸੌਖਾ ਦੁੱਖਾ ਤੇਰੀ ਕਰਾਈ ਸੀ ਸਾ ਸਹੀ ਹੋਏ।
ਹਾਂਜੀ, ਉਹ ਤੁਹਾਡੇ ਹੀ ਭਰਿਆ ਇਸ ਤੋਂ ਬਾਅਦ ਹੈਪੀ ਤੋਂ
ਉੱਤੇ ਬਹਿ ਕੇ।
ਹਾਂ।
ਧਰਮੇ ਨੂੰ ਮਾਰੀ ਬਾਜ, ਫਿਰ ਮੈਂ ਜਾ ਵੜੂੰਗਾ, ਫਿਰ ਤੁਸੀਂ ਜਾ ਵੜੋਗੇ।
ਧਰਮੇ ਦਾ ਮੈਂ ਲਿਖਾਈ ਦੂੰ ਤੁਹਾਨੂੰ।
ਇਹ ਦੋ ਕਿਵੇਂ ਚੱਕੀ ਫਿਰਦਾ?
ਇੱਕ ਰਹਿ ਗਈ ਸੀ ਕੱਲ, ਮੈਂ ਤਾਂ ਫੜਾਈ ਨਹੀਂ। ਕਾਲਜ ਜੀ ਉੱਠ ਗਿਆ ਉਦੋਂ ਤੁਸੀਂ ਆਏ ਹੀ ਸੀਗੇ ਅਜੇ, ਮੈਂ ਫਿਰ ਉੱਠ ਗਿਆ ਕਾਲ ਕਾਲ ਜੀ, ਮੈਂ ਕਿਹਾ ਚੱਲ ਕੱਲ ਨੂੰ ਫੜਾ ਦਾਂਗਾ। ਸਾਡਾ ਤਾਂ ਮੈਂ ਉਦੋਂ ਹੀ ਰਾਤ ਨੂੰ ਲਾਇਆ ਸੀਗਾ, ਉਦੋਂ ਕਿਸੇ ਨੇ ਭਰਿਆ ਨਹੀਂ, ਮੈਂ ਭਰ ਕੇ ਲੈ ਗਿਆ ਸੀਗਾ।
ਅੱਛਾ। ਠੀਕ ਹੈ।
ਕੱਟ ਕੇ ਨਹੀਂ ਗਏ ਸੀ ਤੁਸੀਂ ਪਰਚੀ ਮੇਰੀ ਗੱਲੇ ਦੀ? ਉਹ ਰਹਿ ਗਈ ਪਰਚੀ। ਆਪਾਂ ਤਾਂ ਬਾਜੂ ਹੀ ਪਾ ਲੈਨੇ ਉਹਨਾਂ।
ਹਾਂ ਲਓ ਜੀ, ਤੁਹਾਡੀ ਪਰਚੀ।
ਠੀਕ ਹੈ ਜੀ। ਹਾਂ, ਦੋਨੇ ਉਹਦੀਆਂ ਕਰ ਲਏ, ਲੈ ਲਏ।
ਹਾਂ, ਧਰਮੇ ਦਾ ਟੋਕਨ ਕੱਟਿਆ ਹੀ ਏ, ਕੱਲਾ ਉਹਦਾ ਰਹਿ ਗਿਆ, ਉਹ ਉੱਪਰ ਹੈਗਾ। ਬਾਕੀ ਇੱਥੋਂ ਵਾਲੇ ਕੱਟੇ ਗਏ ਤੇ ਟਰੈਕਟਰ ਹੋਰ ਆਉਂਦੇ ਆ ਆਪਣੇ, ਉਹਨਾਂ ਦੇ ਰੋਟੀ ਖਾ ਕੇ ਬਾਅਦ ਚ ਕੱਟਦੇ ਆਹ ਖੜਾ ਗੋਪੀ ਦਾ ਟਰਾਲਾ ਤੇ ਗੋਪੀ ਹਜੇ ਆਇਆ ਨਹੀਂਗਾ, ਕੰਮ ਕਰਾਉਂਦਾ ਉਹ। ਆਇਓ ਜੀ, ਟੋਕਨ ਕਟਾਲਾ ਆਇਆ, ਟੋਕਨ ਕਟਾਲਾ ਨਹੀਂ ਹੁੰਦਾ ਤਾਂ ਨਾ ਹੋਵੇ। ਤਾਂ ਲਓ ਜੀ, ਆਪਣੇ ਟੋਕਨ ਆ ਜਿਹੜੇ ਉਹ ਕੱਟੇ ਗਏ।
ਮੈਂ ਜਾ ਕੇ ਉਹਨਾਂ ਹੁਣ ਇੱਕ ਵਾਰੀ ਘਰੇ ਰੋਟੀ ਛਕਿਆ ਹੀ ਹੈ, ਪ੍ਰਸ਼ਾਦਾ ਪਾਣੀ, ਤੇ ਆ ਕੇ ਫਿਰ ਟਰੈਕਟਰ ਹੋਰ ਆ ਜਾਣਗੇ ਉਹਨੂੰ ਤੇ ਉਹਨਾਂ ਨੂੰ ਮਿਲ ਦਿਆਂਗੇ। ਆਪਣਾ ਮੌਇਸਚਰ ਮੀਟਰ ਰਹਿ ਗਿਆ, ਉਹ ਚੱਕ ਲਈਏ। ਬਾਕੀ ਇੱਧਰ ਬਾੜੀ ਜਾਂਦੇ ਤੇ ਸੂਈਆਂ ਛੱਡਦੇ ਦੇ ਵਿੱਚ ਗਰਮੈਸ਼ ਬਥੇਰੀ ਹੈ,
ਉਹ ਮੈਂ ਗਰ ਗਰਮੈਸ਼ ਵੇਂਦਾ ਹੀ ਮੁੰਡੇ ਦੇ। ਓਏ
ਅੱਗ ਬਹੁਤ ਹੈ।
ਅੱਗ ਬਹੁਤ ਆ, ਜਿਹਨੂੰ ਮੇਜਰ ਫਾਇਰ ਕਹਿ ਦਿੰਦੇ ਆ।
ਤੇਰਾਂ ਤੇਰਾਂ ਸੱਤ ਕਰੀ ਆ, ਉਹ ਤੇਰਾਂ ਇਹ ਪੱਚੀ।
ਹਾਂ, ਇਹ ਚ ਤਾਂ ਜ਼ਿਆਦਾ ਅੱਗ, ਇਹ ਨਾਟ ਗਿਆਰਾਂ ਚਲਾਉਂਦਾ ਨਾ, ਉਹਦਾ
ਨਹੀਂ ਨਹੀਂ, ਐਂ ਕਰ, ਫੜਨਾ ਹੱਥ ਚ ਫੜ। ਹੂੰ
ਹੈ
ਫਰਕ ਆ।
ਛੱਡੀ
ਕਿਵੇਂ?
ਨਾਟ ਗਿਆਰਾਂ ਚਲਾਉਂਦਾ ਨਾ ਮੈਂ
ਬਾਈ।
ਬਾਈ, ਪਰ ਇੰਜਨ ਤਾਂ ਸੇਮ ਹੀ ਤਾਂ ਰਹਿ ਗਿਆ ਹੁਣ, ਐ ਕਰ ਦਿੰਦੇ ਆ ਇੰਜਨ ਸੇਮ। ਚੱਲ ਛੱਡ ਦੇ ਵਿੱਚ, ਹੁਣ ਤੂੰ ਕਿੱਧਰ ਪਿੱਛੇ ਡਾਈ ਜਾਂਦਾ ਨੂੰ?
ਨਹੀਂ ਉਹ ਭਰਾਵਾ, ਖੁਰਕਦਾ ਸੀ ਮੈਂ ਲੱਤ।
ਆਹ ਤੇ ਲਾ ਕੇ ਵੇਲਾ।
ਅੱਛਾ,
ਅੱਛਾ, ਇੱਧਰ ਦੀ
ਉਹ ਭਰਾਵਾ ਆਵੇ ਇੱਧਰ ਆਈ ਆ ਸਾਹਮਣੇ। ਬਾਈ ਤੇਈ ਚੌਵੀ ਪੱਚੀ ਬਾਈ ਤੇਈ।
ਭੈਣ ਦਾ ਜਿੰਨੇ ਵਾਰੀ
ਆ ਆ ਜਾਣਗੇ ਘੰਟੇ ਚ ਤਾਂ ਉਹ।
ਵਾਹ ਵਾਹ, ਘੰਟੇ ਤੋਂ ਪਹਿਲਾਂ ਹੀ ਆ ਜਾਣਗੇ। ਆ ਗਏ ਹੋਣੇ ਭਗਤੇ ਭੁਗਤੇ ਹੁਣ ਤਾਂ।
ਦੋ ਦੋ ਹੁੰਦੇ ਆ ਕਿ ਇੱਕ ਆਉਂਦਾ?
ਹੂੰ
ਦੋ ਦੋ
ਲਓ ਠੀਕ।
ਗੁੱਜਰ ਕਹਿੰਦੇ ਨੇ ਕਿਹਦੇ ਨਾਲ?
ਚੱਲ ਛੱਡ ਦੇ ਹੁਣ, ਮੈਂ ਤੇ ਇਹਦੀ ਮਾਰਾ ਖੜਾਂਗਾ।
ਇਹ ਲੱਗ ਗਏ ਫਿਰ।
ਮਿਲਦੇ ਆ ਹੁਣ ਜੀ ਘਰੇ। ਮੈਂ ਤਾਂ ਬਹੁਤ ਵਾਰੀ ਕਹਤਾ ਵੈਸੇ, ਤੇ ਤੁਸੀਂ ਹੋਰ ਕੰਮ ਪੈ ਜਾਂਦੇ ਹੈਗੇ। ਤਾਂ ਹੁਣ ਆਪਾਂ ਪੈ ਹੀ ਗਏ ਆ ਰੋਡ 'ਚ, ਤਾਂ ਧੁੰਦ ਸਾਰੀ ਚੱਕੀ ਗਈ ਆ ਮੋਟੀ ਮੋਟੀ। ਮੈਂ ਗਿਆ ਸੀ ਬਾਈ ਜੀ ਘਰੇ ਰੋਟੀ ਖਾਣ, ਲੰਘ ਜਾਓ ਜੀ ਲੰਘ ਜਾਓ, ਤੇ ਵਾਪਸ ਜਾ ਰਿਹਾ ਗਾ ਡੰਪ ਵੱਲ। ਤੇ ਡੰਪ ਤੇ ਪਹੁੰਚਣ ਵਾਲੇ ਆ ਤੇ ਧੁੱਪ ਨਿਕਲੇ ਹੀ ਕਰਕੇ ਮੌਸਮ ਵਧੀਆ ਹੁਣ ਸਾਫ਼ ਹੋ ਗਿਆ, ਨਿੱਘਾ ਜਿਹਾ ਦਿਨ ਹੋ ਗਿਆ, ਪਰ ਠੰਡ ਨਹੀਂ ਲੱਗ ਰਹੀ ਹੁਣ। ਤੇ ਆਪਾਂ ਗੇਟ ਪਾਸ ਕੱਟ ਕੇ ਦੇਣਾ, ਕਰੋਨਾ ਪਹੁੰਚ ਗਿਆ ਹੈਗਾ। ਠੀਕ ਹੈ ਜੀ, ਠੀਕ ਹੈ, ਖਿੱਚ ਕੇ ਰੱਖੋ ਕੰਮ। ਹੋ ਗਿਆ ਸਟਾਰਟ ਅਰਜਨ? ਅੱਛਾ, ਕਰੋਨਾ ਕਿੱਥੇ ਆ? ਇੱਕ ਟਰੈਕਟਰ ਆਪਣਾ ਹੋਰ ਆ ਗਿਆ ਖਾਲੀ, ਤਿੰਨ ਇਹਦੇ ਪਰਲੇ ਪਾਸੇ ਖੜੇ ਹੈਗੇ, ਤੇ ਇੱਕ ਆਹ ਖੜਾ ਗਾ, ਤੇ ਇੱਕ ਆਹ ਖਾਲੀ ਟਰਾਲਾ ਖੜਾ ਗਾ, ਤੇ ਦੋ ਆਹ ਲੱਗੇ ਵੇ ਆ ਤੇ ਦੋ ਉੱਧਰ ਆ। ਤੇ ਭੁੱਟੋ ਨੇ ਕਰਤਾ ਰਵਾਨਾ ਟਰੈਕਟਰ ਆਪਦਾ। ਭੁੱਟੋ ਦਾ ਟਰੈਕਟਰ ਚੱਲਿਆ ਗਾ, ਤੜਕੇ ਨੂੰ ਇਹ ਲਾ ਕੇ ਮੁੜਿਆ ਆਉਣਾ ਹੈਗਾ, ਕਿਉਂਕਿ ਫੈਕਟਰੀ ਦੇ ਵਿੱਚ ਹੁਣ ਨਾ ਰੈਲ ਹੋਈ ਵੀ ਆ, ਤਾਂ ਆਪਣੇ ਟਰਾਲੇ ਜਾ ਰਹੇ ਹੈਗੇ। ਤਾਂ ਮੌਸਮ ਵੀ ਵਧੀਆ ਹੋ ਗਿਆ, ਸਾਫ਼ ਧੁੱਪ ਨਿਕਲੀ ਕਰਕੇ, ਤਾਂ ਲੇਟ ਨਾਈਟ ਵੀ ਥੋੜ੍ਹੇ ਚੱਲ ਸਕਦੇ ਟਰਾਲੇ ਅੱਜ ਜਿਹੜੇ ਭਰੇ ਵੇ ਹੈਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿੱਧਰ ਲੋਕ ਸੇਵਾ ਕਰਦੇ ਹੋਗੇ?
ਪਾਣੀ ਲੈਣ ਜਾਂਦੇ, ਸੇਵਾ ਕਰਦੇ ਆ ਜੀ। ਹਾਂ, ਪਾਣੀ ਦੀ।
ਠੀਕ ਹੈ। ਕਿੱਥੋਂ ਲੈ ਕੇ ਆਉਂਦੇ ਹੋ?
ਉਹ ਡੱਗੀ ਤੋਂ ਲਿਆਉਂਦਾ ਜੀ, ਮੋਟਰ ਤੋਂ।
ਕੌਰੇ ਵਾਲੀ ਤੋਂ?
ਹਾਂਜੀ।
ਠੀਕ ਹੈ ਜੀ, ਠੀਕ। ਚਾਚਾ ਆਰੀ ਲਿਆਂਦੀ ਆਰੀ,
ਵੱਢਾਂਗੇ ਅੱਜ।
ਕਿਹੜੇ ਡਾਹਣੇ ਵੱਢਣੇ?
ਉਹ ਉੱਥੇ ਤਾਂ ਤਾਂ ਉਹ ਕਰਦੇ ਨਾ, ਉਹ ਬੇਰੀ ਦਾ ਅੜਦਾ, ਉਹ ਉੱਥੇ ਗੱਠਾਂ ਡਿੱਗ ਪੈਂਦੀਆਂ। ਇਹ ਤੋਂ ਬਾਅਦ ਮਾਲ ਫਿਰ ਤਾਂ ਤੋਂ ਆਊਗਾ,
ਠੀਕ ਹੈ। ਹਾਂ
ਫਿਰ ਐਵੇਂ ਚੱਲ ਜਾਣਗੇ।
ਠੀਕ ਹੈ।
ਅਰੇ ਯਾਰ ਜੀ।
ਇੰਨੀ ਕਾਹਤੋਂ ਗਰਮੀ ਮੰਨੀ ਬੈਠਾ?
ਹੋਰ ਗਰਮੀ ਲੱਗਦੀ ਆ ਬਈ ਹੁਣ ਤਾਂ।
ਕਿਵੇਂ ਹੁਣ ਤੇਰਾ ਪੈਰ ਸੈੱਟ ਹੈ?
ਹੈ ਠੀਕ ਆ।
ਆ ਬਈ ਗਿੱਟਾ ਚੱਕ ਕੇ
ਗਿੱਟਾ ਚੱਕ ਕੇ ਦਿਖਾ।
ਆ।
ਠੇਕੇਦਾਰ ਦੇ ਨਾ ਪੈਰ ਤੇ ਮੋਚ ਆ ਗਈ।
ਦੀਦੀ ਪੈਰ ਵਰਗੀ ਤਾਂ ਪੱਟੀ ਹੋਈ ਪਈ ਆ।
ਟਾਈਮ ਜੇ ਹੋ ਗਿਆ ਸੀ ਪੈਰ।
ਪੱਟਿਆ ਦੀਦੀ ਪੈਰ ਵਰਗੀ ਤਾਂ ਪੱਟੀ ਹੋਈ ਪਈ ਆ।
ਭੈਣ ਚੋਦ ਪੱਟੀ ਦਾ ਲਾਲ ਆ, ਪੈਰ ਕਾਲਾ।
ਗੱਗੀ ਠੇਕੇਦਾਰ ਮਲੂਕਾ ਚੱਲਿਆ ਜੀ, ਪਰ ਲੇਬਰ ਵਾਲੇ ਇਹਨੂੰ ਗੱਪਾਂ ਦਾ ਸਰਦਾਰ ਕਹਿੰਦੇ ਆ। ਗੱਗੀ ਠੇਕੇਦਾਰ ਗੱਪਾਂ ਦਾ ਸਰਦਾਰ। ਹਾਂ, ਆ ਜਾ ਚਾਹ ਪੀ ਲਓ, ਚਾਹ ਆ ਗਈ ਚਾਹ। ਮਾਰੀ ਮਾਰੀ ਖੜ ਜਾ, ਮੈਂ ਉਹਨਾਂ ਛਿੱਤਰ ਲਾਈ ਇਹਦੇ ਦੋ ਦੋ ਮਾਰਾਂ। ਮੈਂ ਸਾ ਰਾਹ 'ਚ ਕਿੰਨੇ ਵਾਰੀ ਰੋਕੀ ਮੈਨੂੰ ਐਂ ਦੱਸ, ਰਾਹ 'ਚ ਕਿੰਨੇ ਵਾਰੀ ਰੋਕੀ ਤੂੰ ਇਹਨੂੰ? ਆਪਦਾ ਗੀਤ ਘੱਟ ਗਾਇਆ ਕਰ। ਟਰੈਕਟਰ ਆ ਗਿਆ ਜੀ ਇੱਕ ਹੋਰ ਤਾਂ ਤੋਂ ਭਰ ਕੇ, ਇਸ ਤੋਂ ਬਾਅਦ ਇਹਨਾਂ ਨੇ ਵੀ ਤਾਹਾਂ ਜਾਣਾ ਆ, ਤਾਹਾਂ ਭਰਨ ਜਾਣਾ ਇਸ ਤੋਂ ਬਾਅਦ। ਚਾਚਾ ਫਿਰ ਚੋਟੀ ਦਾ ਡਰਾਈਵਰ ਲਿਆਂਦਾ ਹੈ ਸਿਰੇ ਦਾ ਜਮਾ।
ਹਾਂ, ਸਿਰੇ ਦਾ, ਨਾਲੇ ਆਪਦਾ ਮਨੋਰੰਜਨ ਹੋ ਜਾਂਦਾ ਗਾਲਾਂ ਗੂਲਾਂ ਕੱਢ ਕੇ।
ਹਾਂ ਹਾਂ ਹਾਂ, ਨਾਲੇ ਤੇਰਾ ਤੇਰਾ ਦਿਲ ਲੱਗਿਆ ਰਹਿ ਕਰੂ ਹੁਣ।
ਹਾਂ ਜੀ, ਲੱਗਿਆ ਰਹਿੰਦਾ।
ਹਾਂ
ਜਿਵੇਂ ਫੈਕਟਰੀ ਜਿੱਦਾਂ ਵੜ ਕੇ ਆਇਆ ਤਾਂ ਫੇਰ ਫੇਰ ਕਾਹਦਾ ਜੀ ਲੱਗਣਾ।
ਫੇਰ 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 ਤਿਆਰ ਕਰ ਲਾਂਗੇ ਭਿੰਦਾ।
ਆ ਦੇਖ, ਫਿਰ ਵੱਧ ਲੱਗੂਗਾ, ਮੈਂ ਤੈਨੂੰ ਕਹੀ ਜਾਂਦਾ, ਫਿਰ ਜੀ ਵੱਧ ਲੱਗੂ ਜੇ ਤੂੰ ਫੈਕਟਰੀ 'ਚ ਨਾ ਮੁੜਿਆ, ਫਿਰ ਤਾਂ ਸੌਖਾ ਕੰਮ।
ਫੈਕਟਰੀ 'ਚ ਤਾਂ ਬਹੁਤਾ ਮੁੜਨਾ ਹੀ ਪੈਣਾ।
ਫੈਕਟਰੀ ਤਾਂ ਡੇਲੀ ਟਰਾਲੇ ਮੁੜੇ ਆਉਂਦੇ ਆ।
ਡੇਲੀ ਮੁੜਦੇ ਆ ਤੜਕੇ ਸੁਨੇਹਾ ਜਾ ਕੇ, ਜਿਵੇਂ ਅੱਜ ਅਮਰਜੀਤ ਗਿਆ ਵਾ, ਹੋ ਸਕਦਾ ਮੁੜਿਆ ਹੋਵੇ ਉਹ।
ਤੜਕੇ ਤੁਰ ਪਏਗਾ ਸੁਨੇਹਾ, ਬਸ ਤੇਰਾ ਡੇਲੀ ਟਰਾਲਾ ਮੁੜਿਆ ਆਇਆ ਹੱਥ ਨਹੀਂ ਆ ਜਾਏਗਾ।
ਹਾਂ ਹਾਂ ਆ ਸਕਦਾ।
ਤੜਕੇ ਸੁਨੇਹਾ ਨਿਕਲ ਗਿਆ ਉਹ, ਨੱਬੇ ਪਰਸੈਂਟ ਮੁੜੂਗਾ ਉਹ।
ਤੜਕੇ ਸੁਨੇਹਾ ਤੁਰ ਪਏ, ਹੱਥ ਨਹੀਂ ਆ
ਉਹਨੂੰ ਲਾਉਣੇ
ਹਾਂ
ਜਾਏਗਾ ਤੜਕੇ।
ਆ ਫੋਨ।
ਖੜ ਜਾ, ਮੈਂ ਇੰਟਰੋ ਦੇਵਾਂ। ਆਹ ਮੁੰਡਾ ਜੀ ਸੋਲਾਂ ਸਾਲਾਂ ਦਾ ਇਹ ਮੁੰਡਾ ਹੈਗਾ, ਠੀਕ ਹੈ, ਤੇ ਇਹ ਹੁਣ ਟਰਾਲੇ ਲੈ ਕੇ ਜਾਇਆ ਕਰੂਗਾ।
ਕੰਮ ਬਈ ਜਾਣੇ ਯਾਰ।
ਕਹਿੰਦਾ ਮੈਂ ਟਰਾਲੇ ਲੈ ਕੇ ਆਣਾ, ਇਹਨੂੰ ਚਾਅ ਵਾਲਾ ਟਰੈਕਟਰ ਚਲਾਉਣ ਦਾ।
ਵਜਨ ਬਾਈ ਮੈਨੇ ਪੂਰਾ ਸਾਡਾ ਲੈ ਜਾ ਕਰੀ ਜਿੰਨਾ ਜੀ ਤੁਰਿਆ ਕਰਾਂਗੇ। ਚੰਗਾ
ਤੇ ਇਹ ਗੱਲ ਹੈਗੀ ਆ ਵਜਨ ਤੇ, ਹੁਣ ਆਹ ਬਾਈ ਨੂੰ ਪੈ ਗਈ ਫਿਕਰ।
ਬਾਈ, ਜਿੰਨਾ ਵਜਨ ਆ ਯਾਰ ਜਾਣਾ ਚਾਹੀਦਾ ਵੀਰ ਬਣੇ, ਰਾਹ 'ਚ ਨਾ ਕਿਤੇ ਗੱਠਾਂ ਕਿਤੇ ਉੱਥੇ ਪਈ ਹੋਵੇ, ਕਿਤੇ ਉੱਥੇ ਪਈ ਹੋਵੇ।
ਹਾਂ, ਅੱਗੇ ਵਾਂਗੂ ਨੀ ਰਾਹ 'ਚ ਸੁੱਟਣੀਆਂ ਹੈਗੀਆਂ।
ਵੀਰ ਬਣ ਕੇ ਅੱਗੇ ਵਾਲਾ ਕੰਮ ਨਾ ਕਰੀ,
ਅੱਗੇ ਬਹੁਤ ਨੇ ਬਈ, ਖਰਾਬ ਕੰਮ।
ਹੁਣ ਤਾਂ ਇਹਨੂੰ ਪੈਸੇ ਹੀ ਕੰਡੇ ਦੇ ਮਿਲਣੇ ਆ ਵੀ ਜਿੰਨਾ ਵੇਟ ਵਗ ਜੂਗਾ।
ਵੇਟ ਵਗ ਗਿਆ।
ਹਾਂ ਠੀਕ ਹੈ, ਕਿਸ਼ਤ ਫੇਰ ਭਰੀ ਜਾਊਗੀ।
ਠੀਕ ਹੈ। ਹਾਂ
ਹੈ ਬੇਜੀਜਾ ਗੱਲ ਪਹਿਲਾਂ ਵਾਲੀ ਨੂੰ ਦੇ
ਆਡੂ ਦੇ ਕਰ ਬੇ ਜੀਜਾ ਮਿਲ ਗਿਲ ਜਾਇਆ ਕਰ ਸਾਲੀ।
ਗੀਤ ਦੇ ਬਹਾਨੇ ਬੇਜੀਜਾ ਮਿਲ ਗਿਲ ਜਾਇਆ ਕਰ ਸਾਲੀ ਨੂੰ।
ਸਟੈਂਡ ਚੱਕਿਆ ਵਾ,
ਸਟੈਂਡ ਚੱਕਿਆ ਨਹੀਂ ਹੋਣਾ। ਦੇਖੀ ਜਾ, ਜਿਹੜੇ ਸਾਲ ਤੂੰ ਮਰੋੜੀਆਂ ਨਾਲ ਭਜਾ ਦੇਂਗਾ ਤੂੰ ਤਾਂ ਛਾਲ ਮਰਾ ਦੇਂਗਾ ਇਹਦੀ। ਕੀ ਹੋ ਗਿਆ?
ਤੁਰਦ ਕੀ ਨਹੀਂ ਗਈ ਲੈ ਨਾ ਊਂ ਰੁੜਦੀ ਆ।
ਤੁਰਦੀ ਕਿਉਂ ਨਹੀਂ? ਕਰ ਸਟਾਰਟ ਉਹਨੂੰ ਫਿਰ।
ਮੈਨੂੰ ਲੱਗਦਾ ਤੁਰ ਪਈ ਆ ਤਾਂ ਹੁਣ ਫੇਰ ਖੜ ਗਈ।
ਡਰ ਹੀ ਗਿਆ ਸੀ ਪਿੰਦਾ ਦਾ, ਵਿੱਚ ਲੈ ਕੇ ਭੱਜ ਲਈ ਥੱਲਿਓ।
ਇੱਧਰ ਛਾਲ ਚ ਕਰਦੀ ਸੀਗੀ। ਤਾਂ ਟਰਾਲੇ ਆਪਣੇ ਰਹਿ ਗਏ ਆ, ਤੁਸੀਂ ਪਿੱਛੇ ਦੇਖ ਸਕਦੇ ਹੋ। ਇਧਰੋਂ ਤਾਂ ਟਰਾਲਾ ਲਾਸਟ ਹੀ ਹੈ, ਤਾਂ ਨਿਬੜ ਗਿਆ ਇੱਧਰਲਾ ਕੰਮ। ਤੇ ਇੱਕ ਦੋ ਤੇ ਤਿੰਨ, ਤੀਜਾ ਉਹ ਭਰਨ ਲੱਗਿਆ। ਦੋ ਕੁ ਟਰਾਲੇ ਰਹਿ ਗਏ ਖਾਲੀ, ਬਸ ਦੋ ਟਰਾਲੇ ਖਾਲੀ ਰਹਿ ਗਏ, ਬਾਕੀ ਸਾਰੇ ਭਰੇ ਗਏ। ਇਸ ਤੋਂ ਬਾਅਦ ਆਪਾਂ ਬਸ ਛੁੱਟੀ ਕਰਨੀ ਹੈਗੀ ਡੰਪ ਤੋਂ, ਅੱਜ ਦੇ ਦਿਨ ਦਾ ਕੰਮ ਨਿਬੜ ਜਾਣਾ ਹੈਗਾ। ਚਲੋ ਜੀ ਚਲੋ ਕਰਾ ਤਾਂ, ਚਲੋ ਤਾਂ ਖੜਾ ਟਰਾਲਾ, ਇਹ ਵੀ ਤਾਂ ਹੀ ਲਾਉਣਾ ਹੈਗਾ, ਤਾਂ ਇਹ ਵੀ ਤਾਂ ਹੀ ਲਾ ਰਹੇ ਆ, ਫਿਰ ਇਹ ਕੱਲ ਨੂੰ ਲੈ ਕੇ ਜਾਣਗੇ।
ਪੰਜਾਬ ਕਿਹੜਾ ਮਾੜਾ ਹੈਗਾ ਭੈਣ ਨੇ, ਦੇਖ ਮੌਜਾਂ ਕਰਦੇ ਆ, ਸਰਦਾਰੀ ਕਰਦੇ ਆ।
ਇੱਕ ਨੇ ਸਾਲ ਮਾਰੀ ਨੱਚ ਕੇ ਦਿਖਾ ਦੇ, ਭੰਗੜਾ ਪਾ ਕੇ ਦਿਖਾ ਦੇ ਸੱਜਣਾ।
ਹਾਂ ਪਾਇਦਾ ਤਾਂ ਸਾਨੂੰ ਸੁਣਿਆ ਨਹੀਂ ਹੋਏ ਦੇ। ਕਿਉਂ ਜੀ, ਨਿਬੜ ਗਿਆ ਕੰਮ ਆਪਣਾ ਅੱਜ ਦਾ?
ਹਾਂਜੀ ਹਾਂਜੀ ਹਾਂਜੀ।
ਲਓ ਜੀ, ਆਪਣਾ ਅੱਜ ਦਾ ਕੰਮ ਆ ਜਿਹੜਾ ਨਿਬੜ ਗਿਆ ਸੁੱਖ ਸ਼ਾਂਤੀ ਨਾਲ।
ਜਾਂਦੇ ਆ ਹੁਣ ਇਹ।
ਹੁਣ ਆਪਾਂ ਚੱਲੇ ਆਂਗੇ ਸਾਰੇ ਘਰਾਂ ਨੂੰ। ਟਾਈਮ ਹੋ ਗਿਆ ਜੀ, ਟਾਈਮ ਕੀ ਹੋ ਗਿਆ?
ਉਹ ਬੰਦੇ ਨੇ ਰੋਟੀ ਲਾਉਣੀ ਹੈ ਜਾ ਕੇ। ਉਹ ਨਹੀਂ ਆ ਓਏ
ਇਹਨੇ ਰੋਟੀ ਲਾਉਣੀ ਹੈ।
ਕਿਹਨੇ ਇਹਨੇ ਰੋਟੀ ਲਾਉਣੀ ਆ?
ਤੋਹਫਾ ਦੇ ਦੇ ਆ ਚੋਬਰ ਨੂੰ, ਆ ਚੰਡੀਗੜ੍ਹ ਤੋਂ ਆਇਆ।
ਹਾਂ, ਇਹਨੇ।
ਠੀਕ ਹੈ। ਅੱਜ ਦਾ ਬਲੌਗ ਜੀ ਆਪਾਂ ਸਮਾਪਤ ਕਰਾਂਗੇ ਇੱਥੇ ਹੀ। ਲੇਬਰ ਆ ਜਿਹੜੀ ਆਪਣੀ ਉਹ ਚਲੀ ਗਈ, ਸਿਧਾਣੇ ਵਾਲੇ ਚਲੇ ਗਏ, ਜੰਗੀਆਂ ਵਾਲੇ ਭਰੀ ਜਾਂਦੇ ਆ, ਬਸ ਉਹ ਵੀ ਵਗ ਜਾਣਗੇ ਥੋੜੇ ਚਿਰ ਤੱਕ। ਟਰਾਲਾ ਉਹਨਾਂ ਦਾ ਅੱਧਾ ਕੁ ਰਹਿ ਗਿਆ ਤੇ ਵੈਸੇ ਇੱਕ ਵਾਰੀ ਪੁੱਛ ਲਈ ਉਹਨਾਂ ਤੋਂ ਵੀ ਉਹ ਭਰਦੇ ਆ ਕਿ ਕੀ ਗੱਲਬਾਤ ਆ। ਲਓ ਜੀ, ਅਸੀਂ ChachaBhatija ਕੰਮ ਤੇ ਰੋਜ਼ ਇੱਥੇ ਹੀ ਹੁੰਦੇ ਆ, ਡੰਪ ਤੇ ਹਾਜ਼ਰੀ ਹੁੰਦੀ ਆ ਸਾਡੀ। ਤੀਜਾ ਬੇਲਰ ਮਾਲਕ ਤਾਂ ਆਉਂਦਾ ਹੀ ਨਹੀਂ, ਉਹ ਤਾਂ ਘੱਟ ਹੀ ਆਉਂਦਾ ਹੈਗਾ ਤੇ ਅਸੀਂ ਹੁੰਦੇ ਆ। ਆਪਣੇ ਅੱਜ ਦੇ ਟਰਾਲੇ ਸਾਰੇ ਭਰੇ ਗਏ, ਟਾਇਰ ਇਹਦੇ ਰੱਸੇ ਪਾਈ ਜਾਂਦੇ ਹੈਗੇ ਤੇ ਇਸ ਤੋਂ ਬਾਅਦ ਆਪਾਂ ਚੱਲਦੇ ਆਂਗੇ ਘਰਾਂ ਨੂੰ। ਛੁੱਟੀ ਹੋ ਗਈ, ਸਾਰੇ ਬੰਦੇ ਚਲੇ ਗਏ ਤੇ ਕੱਲ ਨੂੰ ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਵਿੱਚ। ਰਾਮ ਰਾਮ, ਸਤਿ ਸ੍ਰੀ ਅਕਾਲ ਜੀ।